ਉਸ ਦੇ ਅੰਤਰਗਤ ਜਿਹੜੀ ਸਾਡੀ main nodal agency, nucleus of this drive is Anti Narcotics Task Force, ਜਿਸ ਦੇ ਮੁਖੀ ਸਰਦਾਰ ਕੁਲਦੀਪ ਸਿੰਘ ਮੇਰੇ ਦੋਸਤ ਇੱਥੇ ਬੈਠੇ ਹੈਗੇ। ਸੋ ANTF ਇਸ ਡਰਾਈਵ ਨੂੰ ਕੋਆਰਡੀਨੇਟ ਤੇ ਮੋਨੀਟਰ ਕਰ ਰਹੀ ਹੈ, ਜਿਹੜੀ ਸਾਡੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਐਨਫੋਰਸਮੈਂਟ ਐਕਟੀਵਿਟੀ ਹੋ ਰਹੀ ਹੈ ਤੇ ਨਾਲ ਦੀ ਨਾਲ ਜਿਹੜੇ Punjab ਸਰਕਾਰ ਦੇ ਦੂਜੇ ਡਿਪਾਰਟਮੈਂਟਸ ਹੈਗੇ, ਉਹਨਾਂ ਦੇ ਨਾਲ ਕੋਆਰਡੀਨੇਟਡ ਮੈਨਰ ਦੇ ਵਿੱਚ ਪ੍ਰੀਵੈਂਸ਼ਨ ਤੇ ਡੀ ਐਡਿਕਸ਼ਨ ਸਟ੍ਰੈਟਜੀਜ਼ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਹੈਗਾ। ANTF ਦੀ ਇੱਕ ਨਿਰੰਤਰ ਕੋਸ਼ਿਸ਼ ਰਹੀ ਹੈ ਇਨਫਰਾਸਟ੍ਰਕਚਰ ਬਿਲਡਿੰਗ ਤੇ latest cutting edge technology acquire ਕਰਨ ਦੀ। ਇਹਨਾਂ ਨੇ ਪਿਛਲੇ ਸਾਲ ਜਿਹੜਾ ਹੈਗਾ ਸੀਐਮ ਸਾਹਿਬ ਤੋਂ ਅਸੀਂ ANTF headquarters ਦੇ ਵਿੱਚ ਇੱਕ ਟੈਕਨੀਕਲ ਯੂਨਿਟ ਦਾ ਇਨੌਗਰੇਸ਼ਨ ਕਰਵਾਇਆ ਸੀਗਾ। ਇੱਕ ਸੇਫ Punjab ਹੈਲਪਲਾਈਨ ਜਿਹੜਾ WhatsApp helpline chatbot ਉਹ ਕੰਮ ਕਰ ਰਿਹਾ ਹੈਗਾ। ਸੋ ਉਸੇ ਦੀ ਕੜੀ ਦੇ ਵਿੱਚ ਅੱਜ ਇੱਥੇ ਪਟਿਆਲਾ ਰੇਂਜ ਦਾ ANTF ਦਾ ਜਿਹੜਾ ਆਫਿਸ ਹੈਗਾ, ਉਸ ਦੀ ਇਨੌਗਰੇਸ਼ਨ ਹੋਈ ਹੈ। ਇਹ ਅਲਟਰਾ ਮਾਡਰਨ, ਤਕਰੀਬਨ 1 ਕਰੋੜ ਦੀ ਲਾਗਤ ਨਾਲ 6800 ਸਕੁਆਇਰ ਫਿਟ ਦੇ ਵਿੱਚ ਪਟਿਆਲਾ ਪੁਲਿਸ ਲਾਈਨ ਦੇ ਵਿੱਚ ਇਹ ਆਫਿਸ ਜਿਹੜਾ ਹੈਗਾ ਇਨੌਗਰੇਟ ਮੈਂ ਅੱਜ ਕੀਤਾ ਹੈਗਾ। ਇਸ ਦੇ ਵਿੱਚ ਜਿਹੜੇ AIG ਸਾਹਿਬ, ਜਿਹੜੇ ਇਸ ਦਫ਼ਤਰ ਦੇ ਹੈੱਡ ਹੈਗੇ, ਉਹਨਾਂ ਲਈ ਸਪੇਸ, ਆਫਿਸ ਸਪੇਸ, ਉਹਨਾਂ ਦੇ DSP ਸਾਹਿਬਾਨ, SP ਸਾਹਿਬਾਨ, ਇਨਵੈਸਟੀਗੇਟਿੰਗ ਆਫੀਸਰਸ, ਜਿਹੜੀ ਸਾਡੀ ਟੈਕ ਯੂਨਿਟ ਹੈਗੀ। ਸੋ ਇੱਕ modern state of the art building operational ਹੋ ਗਈ ਹੈ। ਸਿਮਿਲਰ ਬਿਲਡਿੰਗ ਇਹਨਾਂ ਦੀ ਜਲੰਧਰ ਦੇ ਵਿੱਚ ਜਿਹੜੀ ਹੈਗੀ, ਉਹ ਅੰਡਰ ਕੰਸਟਰਕਸ਼ਨ ਹੈਗੀ। ਸੋ ਬਹੁਤ ਹੀ ਛੇਤੀ ਹਰ ਰੇਂਜ ਦੇ ਵਿੱਚ ANTF ਦਾ ਇੰਡੀਪੈਂਡੈਂਟ ਦਫ਼ਤਰ ਬਣੂਗਾ, ਜਿਸ ਤੋਂ ਸਾਨੂੰ ਮਦਦ ਮਿਲੂਗੀ ਡਰੱਗ ਲਾਅ ਐਨਫੋਰਸਮੈਂਟ ਦੇ ਵਿੱਚ। ਇਸ ਦੇ ਨਾਲ ਨਾਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈਗਾ, ਜਿਵੇਂ ਮੈਂ 31 ਤਰੀਕ ਦੀ ਪੀਸੀ ਦੇ ਵਿੱਚ ਕਿਹਾ ਸੀ, ਮੈਂ ਕੁਝ ਗੱਲਾਂ ਮੇਨ ਰਿਪੀਟ ਕਰਾਂਗਾ ਕਿ ਇਹ ਸਾਡਾ ਜਿਹੜਾ ਕੰਮ ਕੰਟੀਨਿਊਡ ਰਹੂਗਾ ਤੇ ਅਸੀਂ ਸੈਟੀਸਫਾਈਡ ਹੈਗੇ ਕਿ ਕਾਫੀ ਹੱਦ ਤੱਕ ਨਸ਼ਿਆਂ ਤੇ ਅੰਕੁਸ਼ ਪਾਇਆ ਗਿਆ ਹੈਗਾ। ਹਜੇ ਵੀ ਕੰਮ ਰਹਿੰਦਾ ਹੈਗਾ, ਸੋ ਪੂਰੀ ਡੈਡੀਕੇਸ਼ਨ ਨਾਲ Punjab Police ਇਸ ਤੇ ਕੰਮ ਕਰੂਗੀ। 31 ਜਿਹੜੇ ਮਈ ਤੱਕ ਦੇ ਜਿਹੜੇ ਆંકੜੇ ਹੈਗੇ, ਮੈਂ ਬਰੀਫਲੀ ਦੱਸ ਦਾਂਗਾ ਕਿ ਉਦੋਂ 8344 FIR ਦਰਜ ਹੋਈਆਂ ਸੀ, ਜਿਸ ਦੇ ਵਿੱਚ 14,734 ਲੋਕ ਗ੍ਰਿਫਤਾਰ ਹੋਏ ਸੀਗੇ। 586 KG heroin, 247 KG ਅਫੀਮ, 13,551 KG poppy husk, 9 KG ਚਰਸ, 253 KG ਗਾਂਜਾ, 2.58 KG ice, 1.6 KG cocaine, 25,70,000 capsule pills ਤੇ 10 ਕਰੋੜ 76 ਲੱਖ Drug Money ਜਿਹੜਾ ਰਿਕਵਰ ਹੋਇਆ ਹੈ। ਇਸ ਦੇ ਵਿੱਚ 2150 ਜਿਹੜੇ ਮੁਲਜ਼ਮ ਹੈਗੇ, ਉਹਨਾਂ ਕਮਰਸ਼ੀਅਲ ਕੁਆਂਟੀਟੀ ਦੇ ਬੈਕਗ੍ਰਾਉਂਡ ਦੇ ਵਿੱਚ, ਕਮਰਸ਼ੀਅਲ ਰਿਕਵਰੀ ਜਿਸ ਨੂੰ ਅਸੀਂ ਬਿਗ ਫਿਸ਼ ਕਹਿੰਦੇ ਹਾਂ, ਤੇ ਇਹ ਬਹੁਤ effective action point of sales ਤੇ ਵੀ ਹੋਇਆ ਹੈਗਾ ਤੇ ਨਾਲ ਹੀ ਜਿਹੜੀ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਹੈਗੇ, ਉਹਨਾਂ ਤੇ ਕੰਮ ਕਰਦੇ ਹੋਏ ਕੀਤਾ ਗਿਆ ਹੈਗਾ। ਜਿਹੜੀ ਸਾਡੀ ਸੇਫ Punjab ਹੈਲਪਲਾਈਨ ਹੈਗੀ, ਉਸ ਦੇ ਵਿੱਚ 9216 ਟਿਪਸ ਰਿਸੀਵ ਹੋਈਆਂ। ਉਸ ਦੇ ਵਿੱਚ ਹੁਣ ਤੱਕ 1687 FIR ਦਰਜ ਹੋਈਆਂ ਤੇ 1946 ਜਿਹੜੇ ਅਕਿਊਜ਼ਡ ਅਰੈਸਟ ਹੋਏ ਹੈਗੇ।
144 proposals for freezing of property 74.27 crore ਦੇ, ਉਹ ਕੰਪੀਟੈਂਟ ਅਥਾਰਟੀ ਨਿਊ ਦਿੱਲੀ ਵੱਲੋਂ ਪ੍ਰਾਪਰਟੀ ਫਰੀਜ਼ ਕਰਾਈ ਗਈ। ਤੇ ਜਿਹੜੇ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਐਨਡੀਪੀਐਸ ਐਕਟ ਦਾ ਐਨਫੋਰਸਮੈਂਟ Punjab ਦੇ ਵਿੱਚ ਕੀਤਾ ਜਾ ਰਿਹਾ ਹੈਗਾ, ਸਾਇੰਟੀਫਿਕ ਇਨਵੈਸਟੀਗੇਸ਼ਨ ਕਰਦੇ ਹੋਏ, ਜਿਸ ਦੀ ਮਿਸਾਲ ਇੰਡੀਆ ਦੇ ਵਿੱਚ ਸਭ ਤੋਂ ਹਾਈਐਸਟ ਕਨਵਿਕਸ਼ਨ ਰੇਟ Punjab ਦੀ ਹੈ। 1 ਮਾਰਚ ਤੋਂ ਔਨਵਰਡਸ ਜਿਹੜਾ ਯੁੱਧ ਨਸ਼ਾ ਵਿਰੁੱਧ ਹੈ, ਇਸ ਦੇ ਸ਼ੁਰੂ ਹੋਣ ਤੋਂ ਬਾਅਦ 1205 ਕੇਸਿਸ ਮਾਨਯੋਗ ਅਦਾਲਤਾਂ ਵੱਲੋਂ ਡਿਸਾਈਡ ਹੋਏ ਨੇ, ਜਿਨ੍ਹਾਂ ਦੇ ਵਿੱਚ 1085 ਕੇਸਿਸ ਜਿਹੜੇ ਕਨਵਿਕਸ਼ਨ ਦੇ ਵਿੱਚ ਐਂਡ ਕੀਤੇ। ਸੋ ਕਨਵਿਕਸ਼ਨ ਰੇਟ ਜਿਹੜੀ ਇਸ ਵਕਤ Punjab ਦੀ 90% ਹੈ। ਸੋ ਦੂਜੀ ਏਜੰਸੀਜ਼, ਹੈਲਥ ਡਿਪਾਰਟਮੈਂਟ ਦੇ ਨਾਲ ਤਾਲਮੇਲ ਕਰਦੇ ਹੋਏ Punjab Police ਵੀ ਜਿਹੜਾ ਇੱਕ ਪੋਜ਼ਿਟਿਵ ਐਟੀਟਿਊਡ ਅਸੀਂ ਅਪਣਾ ਰਹੇ, ਜਿਹੜੇ ਸਮਾਲ ਕੁਆਂਟੀਟੀ ਦੇ ਵਿੱਚ ਜਿਹੜੇ ਲੋਕ ਫੜੇ ਜਾ ਰਹੇ ਹੈਗੇ, ਉਹਨਾਂ ਨੂੰ ਅਸੀਂ ਇਨਕਰੇਜ ਕਰਦੇ ਹਾਂ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਜਾਣ ਲਈ। ਇੱਕ ਲਾਅ ਦਾ ਮੈਂਡੇਟਰੀ ਪ੍ਰੋਵੀਜ਼ਨ 64A NDPS act ਹੈ। ਜੇ ਕਿਸੇ ਤੋਂ ਰਿਕਵਰੀ ਵੀ ਹੁੰਦੀ ਹੈ, ਉਸ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜੇ ਉਹ ਅੰਡਰਟੇਕ ਕਰਦਾ ਹੈ, ਸਮਾਲ ਕੁਆਂਟੀਟੀ ਦੀ ਰਿਕਵਰੀ ਹੈਗੀ, ਕਿ ਮੈਂ ਡੀ ਐਡਿਕਸ਼ਨ ਅੰਡਰਗੋ ਕਰਾਂਗਾ, ਸੋ ਕਿ ਮੈਂ ਡੀ ਐਡਿਕਸ਼ਨ ਅੰਡਰਗੋ ਕਰਾਂਗਾ, ਸੋ ਉਸ ਨੂੰ ਫਿਰ ਜੇਲ੍ਹ ਨਹੀਂ ਭੇਜਿਆ ਜਾਂਦਾ, ਡੀ ਐਡਿਕਸ਼ਨ ਸੈਂਟਰ ਭੇਜਿਆ ਜਾਂਦਾ। ਸੋ ਇਸ ਤਰ੍ਹਾਂ ਦੇ 1121 ਡਰੱਗ ਯੂਜ਼ਰਸ ਅਸੀਂ 64A ਦੇ ਵਿੱਚ ਡੀ ਐਡਿਕਸ਼ਨ ਸੈਂਟਰਾਂ 'ਚ ਐਡਮਿਟ ਕਰਾਏ ਹੈਗੇ ਵਿਦ ਕੋਰਟ ਆਰਡਰਸ। ਇਹਨਾਂ ਤੋਂ ਇਲਾਵਾ ਮੋਟੀਵੇਟ ਕਰਕੇ ਇੰਡੀਪੈਂਡੈਂਟ ਆਪਣੇ ਤੌਰ ਤੇ 5700 5786 ਜਿਹੜੇ ਡਰੱਗ ਯੂਜ਼ਰਸ ਅਸੀਂ ਡੀ ਐਡਿਕਸ਼ਨ ਸੈਂਟਰਾਂ 'ਚ ਐਡਮਿਟ ਕਰਾਏ ਹੈਗੇ ਤੇ 6483 ਜਿਹੜੇ ਡਰੱਗ ਯੂਜ਼ਰਸ ਓਟ ਸੈਂਟਰਸ ਦੇ ਵਿੱਚ ਅਸੀਂ ਲੈ ਕੇ ਗਏ ਹੈਗੇ। ਸੋ ਇੱਕ ਬਹੁਤ ਹੀ ਇਫੈਕਟਿਵ ਤਰੀਕੇ ਨਾਲ ਸਾਰੀ ਏਜੰਸੀਆਂ ਦਾ ਤਾਲਮੇਲ ਨਾਲ ਜਿਹੜਾ ਸਾਡਾ ਅੱਗੇ ਵੀ ਜਿਹੜਾ ਫੋਕਸ ਰਹੂਗਾ, ਉਹ ਇਸ ਤੇ ਰਹੂਗਾ ਕਿ we are not in the numbers game, ਕਿ ਅਸੀਂ ਇੰਨੇ ਐਫਆਈਆਰ ਦਰਜ ਕਰ ਲਈਏ। ਕਿਸੇ ਵੀ ਥਾਣੇ ਨੂੰ, ਕਿਸੇ ਵੀ ਅਫਸਰ ਨੂੰ ਕੋਈ ਟਾਰਗੇਟ ਨਹੀਂ ਦਿੱਤਾ ਗਿਆ। ਤੋ ਸਾਡਾ ਸਿਰਫ ਇੱਕ ਕੰਮ ਹੈਗਾ ਕਿ ਇਨਫੋਰਮੇਸ਼ਨ ਬੇਸਡ, ਜਿਹੜੀ ਤੁਹਾਡੇ ਤੋਂ, ਲੋਕਾਂ ਤੋਂ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਜਾਂ ਸਾਡੀ ਜਿਹੜੀ ਆਪਣੀ ਐਨਾਲਿਸਿਸ ਹੈਗੀ, ਉਹ ਜਿਹੜੇ ਲੋਕ ਐਕਚੁਅਲੀ ਵੇਚ ਰਹੇ ਹੈਗੇ, ਉਹਨਾਂ ਨੂੰ ਫੜਿਆ ਜਾਵੇ, whatever is the number. ਸੋ ਇਸ ਤੇ ਥਰਸਟ ਜਿਹੜੀ ਸਾਡੀ ਰਹੂਗੀ। ਨਾਲ ਦੀ ਨਾਲ ਅਸੀਂ ਇੱਕ ਮੇਜਰ ਸ਼ਿਫਟ ਕਰ ਰਹੇ ਹੈਗੇ, ਜਿਹੜੀ ਸਾਡੀ ਹੈ ਸੇਫ Punjab ਜਿਹੜੀ ਡਰੱਗ ਹੈਲਪਲਾਈਨ ਹੈਗੀ, ਇਸ ਤੇ ਆਮ ਲੋਕੀ ਸਾਨੂੰ ਬਹੁਤ ਜ਼ਿਆਦਾ ਇਨਫੋਰਮੇਸ਼ਨ ਦੇ ਰਹੇ ਹੈਗੇ। ਸੋ ਸਾਡਾ ਹੁਣ ਐਨਫੋਰਸਮੈਂਟ ਦਾ ਟ੍ਰੈਂਡ ਅਸੀਂ ਸ਼ਿਫਟ ਕਰ ਰਹੇ ਹਾਂ ਕਿ ਜੋ ਸਾਨੂੰ ਟਿਪ ਆਵੇ, ਉਸ ਤੇ ਐਫਆਈਆਰ ਦਰਜ ਹੋਵੇ ਤੇ ਕਾਰਵਾਈ ਹੋਵੇ। ਡੀ ਐਡਿਕਸ਼ਨ ਤੇ ਸਾਡਾ ਫੋਕਸ ਰਹੂਗਾ ਤੇ ਇਸ ਨੂੰ ਅਸੀਂ ਸਮਝਦੇ ਹਾਂ ਕਿ ਜਿਹੜਾ ਡਰੱਗ ਯੂਜ਼ਰ ਹੈਗਾ, ਉਹ ਇੱਕ ਵਿਕਟਿਮ ਹੈ, ਜਿਹੜਾ ਉਸ ਨੂੰ ਵੇਚਦਾ ਹੈਗਾ, ਉਹ ਸਾਡਾ ਮੁਲਜ਼ਮ ਹੈ। ਇਸ ਫਿਲਾਸਫੀ ਦੇ ਨਾਲ ਅਸੀਂ ਇਸ ਪ੍ਰੋਬਲਮ ਨੂੰ ਅਪਰੋਚ ਕਰ ਰਹੇ ਹਾਂ। ਜਿਹੜੇ ਬੇਲ ਤੇ ਲੋਕ ਬਾਹਰ ਆ ਰਹੇ ਹੈਗੇ, ਉਹਨਾਂ ਤੇ ਇੱਕ ਅਸੀਂ ਨਿਗਰਾਨੀ ਦਾ ਸਿਸਟਮ ਜਿਹੜੀ ਪਿੰਡ ਦੀ ਪੰਚਾਇਤ ਜਾਂ ਮੁਹੱਲੇ ਦੇ ਜਿਹੜੀ ਵਾਰਡ ਕਮੇਟੀਆਂ ਦੇ ਸਹਿਯੋਗ ਨਾਲ ਅਸੀਂ ਕਰ ਰਹੇ ਹੈਗੇ ਕਿ ਉਹਨਾਂ ਨੂੰ ਮੋਟੀਵੇਟ ਕਰਾਂਗੇ ਕਿ ਤੁਸੀਂ ਡੀ ਐਡਿਕਸ਼ਨ ਸੈਂਟਰਾਂ 'ਚ ਜਾਓ, ਓਟ ਸੈਂਟਰਾਂ 'ਚ ਜਾਓ। ਜਿਹੜੇ ਉਹਨਾਂ ਦੇ ਵਿੱਚ ਰਿਪੀਟ ਆਫੈਂਡਰਸ ਹੈਗੇ, ਉਹਨਾਂ ਨੂੰ, ਰਿਪੀਟ ਆਫੈਂਡਰਸ ਨੂੰ ਜਿਹੜਾ ਹੈਗਾ ਐਸ ਪਰ ਲਾਅ ਡੀਲ ਕੀਤਾ ਜਾਏਗਾ, FIR ਦਰਜ ਕੀਤੀ ਜਾਊਗੀ। ਤੇ ਇਹ ਵੀ ਅੰਡਰ ਐਗਜ਼ਾਮੀਨੇਸ਼ਨ ਹੈ, ਮੈਂ ਇਸ ਬਾਰੇ ਪਹਿਲੇ ਬਰੀਫ ਕੀਤਾ ਸੀਗਾ। ਵੇਖਦੇ ਹੋਏ ਕੰਪੀਟੈਂਟ ਕੋਰਟ ਤੋਂ ਆਰਡਰਸ ਲੈ ਕੇ ਜੇ ਕੋਈ ਬਿਗ ਫਿਸ਼ ਬੇਲ ਤੇ ਆਂਦਾ ਹੈ, ਉਸ ਨੂੰ ਅਸੀਂ ਜਿਵੇਂ ਉਹ ਐਂਕਲੈਟ ਜਾਂ ਕੋਈ ਇਸ ਤਰ੍ਹਾਂ ਦਾ monitoring device, keeping in view the right to privacy, ਇਸ ਚੀਜ਼ ਨੂੰ ਲੀਗਲੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ। ਇੱਕ AI based ਅਸੀਂ ਡੇਟਾਬੇਸ ਨਵਾਂ ਬਣਾਵਾਂਗੇ, ਜਿਵੇਂ ਸਾਡਾ ਪਾਇਸ ਸੌਫਟਵੇਅਰ, ਜਿਹੜਾ ਇੰਡੀਆ ਦੇ ਵਿੱਚ ਸਭ ਤੋਂ ਪਹਿਲਾ ਸੌਫਟਵੇਅਰ ਸੀਗਾ AI based criminals ਲਈ, ਉਸ ਦੀ ਹੀ ਤਰਜ਼ ਤੇ ANTF ਨੂੰ ਰਿਕੁਐਸਟ ਕੀਤੀ ਗਈ ਹੈ। ਤੇ ਬਹੁਤ ਛੇਤੀ ਇੱਕ ਇਲੈਬੋਰੇਟ ਡੇਟਾਬੇਸ, ਜਿਸ ਦੇ ਵਿੱਚ NDPS offenders ਜਿਹੜੇ ਅਰੈਸਟ ਹੁੰਦੇ, ਉਹ ਡੇਟਾ ਸਾਡੇ ਕੋਲ ਹੈਗਾ, ਉਹਨਾਂ ਦੇ ਜਿਹੜੇ ਲਿੰਕੇਜਸ ਹੈਗੇ, ਫਾਰਵਰਡ ਤੇ ਬੈਕਵਰਡ ਲਿੰਕੇਜਸ, ਉਹ ਉਹਨਾਂ ਨੂੰ ਵੀ ਇਨਕਲੂਡ ਕੀਤਾ ਜਾਊਗਾ। ਇੱਕ ਸਾਡਾ ਫੋਕਸ ਹੋਊਗਾ ਬੇਲ ਕੈਂਸਲੇਸ਼ਨ ਰਿਪੀਟ ਆਫੈਂਡਰਸ ਦਾ। ਰਿਪੀਟ ਆਫੈਂਡਰਸ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਕੀਤਾ ਜਾਊਗਾ। ਜਿਹੜੀ Punjab ਦੀ ਜੇਲ੍ਹਾਂ ਹੈਗੀ, ਜੇਲ੍ਹ ਡਿਪਾਰਟਮੈਂਟ ਦੇ ਨਾਲ ਕੋਆਰਡੀਨੇਟਡ ਮੈਨਰ ਦੇ ਵਿੱਚ ਉਹਨਾਂ ਤੇ ਫੋਕਸ ਕੀਤਾ ਜਾ ਰਿਹਾ ਕਿ ਇੱਕ ਐਸਪੈਕਟ ਹੈ ਜੇਲ੍ਹਾਂ ਦੀ ਮਾਡਰਨਾਈਜੇਸ਼ਨ ਤੇ ਅਪਗ੍ਰੇਡੇਸ਼ਨ। 500 ਕਰੋੜ ਦਾ ਬਜਟ ਜਿਹੜਾ Punjab ਸਰਕਾਰ ਨੇ ਇਸ ਲਈ ਅਲਾਟ ਕੀਤਾ ਹੈਗਾ। ਦੂਜਾ ਐਸਪੈਕਟ ਹੈਗਾ ਜੇਲ੍ਹ ਆਫੀਸ਼ੀਅਲਸ ਦੀ ਕਨਾਈਵੈਂਸ ਲਈ ਜ਼ੀਰੋ ਟੋਲਰੈਂਸ ਪਾਲਿਸੀ ਹੈ। Zero tolerance policy is for any connivance, whether it is a police officer, whether it's a jail officer or any officer of any department. Whoever is found to be selling drugs or is involved in the drug trade is going to be treated like an offender. ਤੇ ਜਿਹੜੇ ਸਾਡੇ ਡਰੱਗ ਹੌਟਸਪੌਟਸ ਹੈਗੇ, ਉਹਨਾਂ ਲਈ ਕੰਪਰੀਹੈਂਸਿਵ ਸਟ੍ਰੈਟਜੀ ਡਿਵਾਈਸ ਕੀਤੀ ਗਈ ਹੈ। ਤੇ ਸਾਡੀ ਇੱਕ ਬਹੁਤ ਮੇਜਰ ਜਿਹੜੀ ਰੀਚ ਆਊਟ ਅਸੀਂ ਕਰਾਂਗੇ ਵਿਲੇਜ ਡਿਫੈਂਸ ਕਮੇਟੀਜ਼ ਨੂੰ, ਪੰਚਾਇਤਸ ਨੂੰ, ਸਾਰੇ ਲੋਕਾਂ ਨੂੰ ਨਾਲ ਲੈ ਕੇ ਕਿ ਤੁਸੀਂ ਸਾਡੇ ਨਾਲ ਤਾਲਮੇਲ ਬਣਾਓ, ਸਾਨੂੰ ਦੱਸੋ ਕਿ ਤੁਹਾਡੇ ਏਰੀਆ 'ਚ ਹਜੇ ਵੀ ਡਰੱਗ ਕਿੱਥੇ ਵਿਕਦੇ ਹੈ। ਅਸੀਂ ਇੱਕ ਕੋਆਰਡੀਨੇਟਡ ਮੈਨਰ ਤੁਹਾਡੇ ਸਹਿਯੋਗ ਦੇ ਨਾਲ ਅਸੀਂ ਡਰੱਗਸ ਨੂੰ ਜਿਹੜਾ ਹੈਗਾ ਟੋਟਲੀ Punjab ਤੋਂ ਇਰੈਡੀਕੇਟ ਕਰਾਂਗੇ। ਸੋ ਅਸੀਂ ਇਨਕਰੇਜ ਕਰਨਾ ਚਾਹੁੰਦੇ ਕਿ ਲੋਕ ਸਾਨੂੰ ਇਨਫੋਰਮੇਸ਼ਨ ਦੇਣ। ਜਿਹੜੇ ਅਸੀਂ ਹੈਲਥ ਡਿਪਾਰਟਮੈਂਟ ਦੇ ਨਾਲ ਤਾਲਮੇਲ ਬਣਾਉਂਦੇ ਹੋਏ ਡੀ ਐਡਿਕਸ਼ਨ ਕੈਪੈਸਿਟੀ ਵੀ ਸਟੇਟ ਦੇ ਵਿੱਚ ਵਧਾਈ ਜਾ ਰਹੀ ਹੈ। ਪ੍ਰੀਵੈਂਟਿਵ ਜਿਹੜੀ ਐਕਟੀਵਿਟੀਜ਼ ਹੈਗੀ ਆ, ਜਿਵੇਂ ਬੇਸਿਕਲੀ ਇਹ ਹੁੰਦਾ, ਦੇਖੋ, ਸਾਡਾ ਟਾਰਗੇਟ 3 ਫੋਲਡ ਹੈ। ਪਹਿਲਾ ਸਪਲਾਈ ਸਾਈਡ ਹੈ ਕਿ ਸਪਲਾਈ ਜਿਹੜੀ ਹੈਗੀ ਉਸ ਨੂੰ ਜ਼ੀਰੋ ਕੀਤਾ ਜਾਵੇ। ਦੂਜਾ ਟਾਰਗੇਟ ਹੈਗਾ ਕਿ ਜਿਹੜੇ ਆਲਰੇਡੀ ਡਰੱਗ ਯੂਜ਼ਰਸ ਹੈਗੇ, ਉਹਨਾਂ ਨੂੰ ਡੀ ਐਡਿਕਟ ਕੀਤਾ ਜਾਵੇ ਜਾਂ ਉਹਨਾਂ ਨੂੰ ਜਿਹੜਾ ਓਟ ਸੈਂਟਰਾਂ ਦੇ ਵਿੱਚ ਐਸ ਪਰ ਮੈਡੀਕਲ ਪ੍ਰੋਟੋਕਾਲ ਉਹਨਾਂ ਨੂੰ ਵੀਨ ਆਫ ਕੀਤਾ ਜਾਵੇ। ਤੀਜਾ ਟਾਰਗੇਟ ਗਰੁੱਪ ਹੈਗਾ ਜਿਸ ਨੂੰ ਪ੍ਰੀਵੈਂਸ਼ਨ ਅਸੀਂ ਕਹਿੰਦੇ ਕਿ ਜਿਹੜੇ ਨਵੇਂ ਲੋਕ ਹੈ, ਬੱਚੇ ਹੈਗੇ, ਉਹ ਇਸ ਪਾਸੇ ਨਾ ਆਉਣ। ਇਸ ਲਈ ਜਿਹੜੀ ਇਹ ਐਕਟੀਵਿਟੀਜ਼ ਹੁੰਦੀਆਂ ਕਿ ਅਸੀਂ ਰੈਲੀਆਂ ਕਰਦੇ ਹਾਂ ਜਾਂ ਅਸੀਂ ਸਪੋਰਟਿੰਗ ਇਵੈਂਟਸ ਕਰਦੇ ਹਾਂ, ਤਾਂ ਇਸ ਲਈ ਯੂਥ ਕਲੱਬਸ ਨੂੰ ਬੜਾਵਾ ਦਿੱਤਾ ਜਾਊਗਾ। ਸਪੋਰਟਸ ਨੂੰ ਅਸੀਂ ਸਾਰੇ ਜਿਹੜੇ Punjab ਸਰਕਾਰ ਦੇ ਡਿਪਾਰਟਮੈਂਟਸ ਦੇ ਨਾਲ ਮਿਲ ਕੇ ਇਸ ਦੀ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਬਣਾ ਕੇ ਇਸ ਨੂੰ ਅਸੀਂ ਟੇਕ ਅਪ ਕਰਾਂਗੇ।